ਤੁਸੀਂ ਦੇਖਦੇ ਪਏ ਹੋ Sada Punjab Canada TV। ਇੱਕ ਬਹੁਤ ਖਾਸ ਪੰਜਾਬੀਆਂ ਦੇ ਵਾਸਤੇ ਖਬਰ ਹੈ ਜੋ ਤੁਹਾਨੂੰ ਵੀ ਖੁਸ਼ੀ ਦੇਵੇਗੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕੇਂਦਰ ਸਰਕਾਰ ਵੱਲੋਂ ਪੰਜਾਬ ਤੋਂ ਇਲਾਵਾ ਚਾਰ ਹੋਰ ਰਾਜਾਂ ਨੂੰ ਸੁਪਰਫਾਸਟ ਟ੍ਰੇਨਾਂ ਦੀ ਸੌਗਾਤ ਦਿੱਤੀ ਗਈ ਹੈ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵਾਰਾਣਸੀ ਵਿਖੇ ਚਾਰ ਵੰਦੇ ਭਾਰਤ ਟ੍ਰੇਨਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸੇ ਲੜੀ ਵਿੱਚ ਇੱਕ ਟ੍ਰੇਨ ਜਿਹੜੀ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਜਾਏਗੀ, ਮਹਿਜ਼ 7 ਘੰਟਿਆਂ ਦੇ ਵਿੱਚ ਆਪਣਾ ਸਫ਼ਰ ਪੂਰਾ ਕਰੇਗੀ। ਫਿਰੋਜ਼ਪੁਰ ਤੋਂ ਸ਼ੁਰੂ ਹੋਇਆ ਸਫ਼ਰ ਫਰੀਦਕੋਟ ਸਟੇਸ਼ਨ ਤੇ ਰੁਕੇਗਾ। ਇਸ ਸਮਾਗਮ ਦੀ ਅਗਵਾਈ ਰੇਲਵੇ ਅਧਿਕਾਰੀ ਤੋਂ ਇਲਾਵਾ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਅਤੇ ਭਾਜਪਾ ਜ਼ਿਲ੍ਹਾ ਆਗੂਆਂ ਵੱਲੋਂ ਕੀਤੀ ਗਈ। ਟ੍ਰੇਨ ਪੁੱਜਣ ਤੇ ਵਿਧਾਇਕ ਸਾਹਿਬ ਵੱਲੋਂ ਰੇਲ ਚਾਲਕਾਂ ਦਾ ਹਾਰ ਪਾ ਕੇ ਸਵਾਗਤ ਕੀਤਾ ਗਿਆ ਤੇ ਲੱਡੂਆਂ ਦੇ ਨਾਲ ਮੂੰਹ ਮਿੱਠਾ ਕੀਤਾ ਗਿਆ। ਇਸ ਮੌਕੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਕਿਹਾ ਹੈ ਕਿ ਇਸ ਰੂਟ ਤੇ ਪਹਿਲਾਂ ਕਦੇ ਵੀ ਕੋਈ ਟ੍ਰੇਨ ਫਰੀਦਕੋਟ ਤੋਂ ਲੈ ਕੇ ਦਿੱਲੀ ਤੱਕ ਨਹੀਂ ਜਾਂਦੀ ਸੀ, ਕਿਉਂਕਿ ਇਸ ਇਲਾਕੇ ਦੇ ਲੋਕਾਂ ਦਾ ਜ਼ਿਆਦਾਤਰ ਵਾਹ ਵਾਸਤਾ ਪਟਿਆਲੇ ਨਾਲ ਪੈਂਦਾ ਸੀ, ਜਿੱਥੇ ਬੱਸ ਜਾਂ ਪ੍ਰਾਈਵੇਟ ਵਹੀਕਲ ਰਾਹੀਂ ਸਫ਼ਰ ਕਰਨਾ ਪੈਂਦਾ ਸੀ। ਪਰ ਜੋ ਹੁਣ ਹੋਇਆ, ਉਹ ਇਸ ਬੈਲਟ ਨੂੰ ਬਹੁਤ ਜ਼ਿਆਦਾ ਲਾਹੇਵੰਦ ਹੋਵੇਗਾ। ਇਸ ਮੌਕੇ ਨਾਰਥ ਰੇਲਵੇ ਦੇ ਸੀਨੀਅਰ ਡਿਵੀਜ਼ਨ ਦੇ ਮੈਨੇਜਰ ਨੇ ਆਖਿਆ ਹੈ ਕਿ ਕੇਂਦਰ ਸਰਕਾਰ ਵੱਲੋਂ ਪੂਰੇ ਭਾਰਤ ਦੇ ਵਿੱਚ ਚਾਰ ਹੋਰ ਵੰਦੇ ਭਾਰਤ ਟ੍ਰੇਨਾਂ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਵਿੱਚੋਂ ਇੱਕ ਫਿਰੋਜ਼ਪੁਰ ਤੋਂ ਦਿੱਲੀ ਰਵਾਨਾ, ਜੋ ਫਿਰੋਜ਼ਪੁਰ ਤੋਂ 7:55 ਤੇ ਚੱਲੇਗੀ, ਦੁਪਹਿਰ 2:35 ਤੇ ਦਿੱਲੀ ਪਹੁੰਚੇਗੀ, ਜੋ ਫਰੀਦਕੋਟ, ਬਠਿੰਡਾ, ਧੂਰੀ, ਪਟਿਆਲਾ, ਪਾਣੀਪਤ ਤੋਂ ਹੁੰਦੀ ਹੋਈ ਜਾਵੇਗੀ। ਇਸ ਨਾਲ ਬਹੁਤ ਲੋਕਾਂ ਨੂੰ, ਯਾਤਰੀਆਂ ਨੂੰ ਲਾਭ ਮਿਲੇਗਾ।
ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਮੈਂ ਫਰੀਦਕੋਟ ਨਿਵਾਸੀਆਂ ਨੂੰ ਔਰ ਧੰਨਵਾਦ ਕਰਨਾ ਚਾਹੁੰਦਾ ਦੇਸ਼ ਦੇ ਪ੍ਰਧਾਨ ਮੰਤਰੀ ਦਾ, ਰੇਲਵੇ ਮਿਨਿਸਟਰ ਦਾ ਔਰ ਰਵਨੀਤ ਬਿੱਟੂ ਜੀ ਦਾ, ਕਿਉਂਕਿ ਪੰਜਾਬ ਦੇ ਜਿਹੜਾ ਫਰੀਦਕੋਟ ਔਰ ਫਿਰੋਜ਼ਪੁਰ ਆ, ਬਿਲਕੁਲ ਰਿਮੋਟ ਏਰੀਏ ਦੇ ਵਿੱਚ ਪੈਂਦਾ ਹੈ ਔਰ ਸਾਰੇ ਭਾਰਤ ਨਾਲ ਜੁੜਨ ਵਾਸਤੇ ਜਿਹੜਾ ਸਾਨੂੰ ਸਸਤਾ ਜਿਹੜਾ ਹੈ ਉਹ ਰੂਟ ਆ ਜਿਹੜਾ ਪੈਂਦਾ ਹੈ, ਸਫ਼ਰ ਪੈਂਦਾ, ਉਹ ਰੇਲਵੇ ਦਾ ਪੈਂਦਾ। ਸੋ ਇਹਦੇ ਨਾਲ ਅਸੀਂ ਦਿੱਲੀ ਨਾਲ ਔਰ ਦੇਸ਼ ਦੇ ਹੋਰ ਜਿਹੜੇ ਰਾਜਾਂ ਦੇ ਨਾਲ ਜੁੜ ਸਕਾਂਗੇ। ਔਰ ਮੈਂ ਕਿਉਂਕਿ ਫਰੀਦਕੋਟ ਇੱਕ ਐਜੂਕੇਸ਼ਨਲ ਹੱਬ ਹੈ, ਇਸ ਕਰਕੇ ਇੱਥੇ ਸਾਰੇ ਭਾਰਤ ਚੋਂ ਜਿਹੜੇ ਵਿਦਿਆਰਥੀ ਆਉਂਦੇ ਆ, ਡਾਕਟਰ ਸਾਹਿਬਾਨ ਆਉਂਦੇ ਆ, ਇੱਥੇ ਵੱਡੀਆਂ ਵੱਡੀਆਂ ਜਿਹੜੀਆਂ ਕਾਨਫਰੰਸਾਂ ਹੁੰਦੀਆਂ, ਤਾਂ ਉਹ ਹੁਣ ਅਸੀਂ ਜਿਹੜਾ ਹੈ ਉਹ ਸੌਖੇ ਢੰਗ ਨਾਲ ਦੇਸ਼ ਨਾਲ ਵੀ ਜੁੜ ਸਕਾਂਗੇ। ਅਸੀਂ ਵੀ ਜਿਹੜਾ ਦੇਸ਼ ਦੇ ਹੋਰ ਹਲਕਿਆਂ ਵਿੱਚ ਜਾ ਸਕਾਂਗੇ ਔਰ ਹੋਰ ਦੇਸ਼ ਦੇ ਹਿੱਸਿਆਂ ਤੋਂ ਜਿਹੜੇ ਲੋਕ ਹੈ ਉਹ ਇੱਥੇ ਆ ਸਕਣਗੇ। ਉਹਦੇ ਲਈ ਇੱਕ ਸਫ਼ਰ ਆ ਜਿਹੜਾ ਸੌਖਾ ਹੋ ਜਾਊਗਾ।
ਦੋ ਗੱਡੀਆਂ ਬੰਦ ਹੋਈਆਂ, ਜਨਤਾ ਤੇ ਸ਼ਤਾਬਦੀ।
ਉਹਦੇ ਲਈ ਵੀ ਸਾਰੇ ਇੱਥੇ ਖੜੇ ਆ। ਇਹ ਉਹਨਾਂ ਨਾਲ ਇਹ ਅਸੀਂ ਰੇਲਵੇ ਵਿਭਾਗ ਨਾਲ ਪਹਿਲਾਂ ਤੋਂ ਹੀ ਚਿੱਠੀ ਪੱਤਰ ਵਿਹਾਰ ਕਰ ਰਹੇ ਹਾਂ, ਤਾਂ ਉਹਦੇ ਲਈ ਵੀ ਛੇਤੀ ਤੋਂ ਛੇਤੀ ਜਿਹੜਾ ਹੈਗਾ ਮੈਂ ਜਲਦੀ ਰੇਲਵੇ ਮਿਨਿਸਟਰ ਨੂੰ ਮਿਲਣ ਜਾ ਰਿਹਾ। ਸਾਡੇ ਰਾਜ ਸਭਾ ਮੈਂਬਰ ਸਾਹਿਬਾਨਾਂ ਨਾਲ, ਐਮਪੀ ਸਾਹਿਬਾਨਾਂ ਨਾਲ ਮੇਰੀ ਗੱਲਬਾਤ ਹੋਈ ਆ, ਤਾਂ ਅਸੀਂ ਉਹਦੇ ਲਈ ਵੀ ਮੰਗ ਉਠਾਵਾਂਗੇ। ਔਰ ਡਿਪਾਰਟਮੈਂਟ ਵੱਲੋਂ ਵੀ ਇਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਵੀ ਆਪਦੇ ਵੱਲੋਂ ਚਿੱਠੀ ਪੱਤਰ ਵਿਹਾਰ ਕਰਕੇ ਉਹ ਵੀ ਜਲਦੀ ਤੋਂ ਜਲਦੀ ਟ੍ਰੇਨਾਂ ਚਾਲੂ ਕਰਾਵਾਂਗੇ, ਤਾਂ ਕਿ ਅਸੀਂ ਪੂਰੇ ਭਾਰਤ ਨਾਲ, ਕਿਉਂਕਿ ਜਨਤਾ ਜਿਹੜੀ ਟ੍ਰੇਨ ਹੈ ਉਹ ਬੰਬੇ ਤੱਕ ਜਾਂਦੀ ਹੈ, ਬਹੁਤ ਲੰਬੀ ਟ੍ਰੇਨ ਹੈ, ਪੰਜਾਬ ਮੇਲ ਵੀ ਬੰਬੇ ਜਾਂਦੀ ਹੈ। ਤਾਂ ਹੋਰ ਵੀ ਜਿਹੜੀਆਂ ਕੁਝ ਟ੍ਰੇਨਾਂ ਪਹਿਲਾਂ ਦੀਆਂ ਵੀ ਬੰਦ ਆ, 84 ਤੋਂ ਬਾਅਦ ਕੁਝ ਟ੍ਰੇਨਾਂ ਬੰਦ ਹੋਈਆਂ ਸੀ, ਉਹ ਵੀ ਜਿੱਥੋਂ ਤੱਕ ਆਉਂਦੀਆਂ, ਅਸੀਂ ਕੋਸ਼ਿਸ਼ ਕਰਾਂਗੇ ਭਾਰਤ ਸਰਕਾਰ ਦੇ ਧਿਆਨ 'ਚ ਲੈ ਕੇ ਉਹਨਾਂ ਨੂੰ ਵੀ ਫਿਰੋਜ਼ਪੁਰ ਤੱਕ ਲੈ ਕੇ।